ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਕਹਿੰਦੇ ਜੀ ਹੋਲੀ ਤੇ ਚੌਦਾਂ ਤਰੀਕ ਤੋਂ ਪਹਿਲਾਂ ਇਸ ਹੋਲੀ ਤੇ ਹੋਣਗੇ ਮੁੱਲਾਂਪੁਰ ਇਸ ਗਰੀਬਦਾਸ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਵਾਲਿਆਂ ਦਾ ਇਲੈਕਟ੍ਰੋਨਿਕ ਦਾ ਵੱਡਾ ਸਟੋਰ ਹੈ। ਹਾਂਜੀ।
ਹੋਲੀ ਤੇ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ ਇਨਵਰਟਰ ਬੈਟਰੀ, Ac, ਪੱਖੇ, ਕੂਲਿੰਗ ਵਾਸਤੇ ਜਿਵੇਂ ਕੂਲਿੰਗ ਫ੍ਰਿਜ ਹੋ ਗਏ, ਐਵੇਂ ਦੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ। ਹੂੰ ਹਾਂਜੀ। ਹਾਂਜੀ।
ਉਸ ਚੀਜ਼ ਅਗਰ ਤੁਸੀਂ Ac ਖਰੀਦਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ।
ਹੂੰ ਹੂੰ
ਕੂਲਰ ਖਰੀਦਣਾ ਚਾਹੁੰਦੇ ਹੋ, ਇਨਵਰਟਰ ਦੀ ਬੈਟਰੀ ਖਰੀਦਣਾ ਚਾਹੁੰਦੇ ਹੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ। ਤੇ ਬਾਈ ਸਟੋਰ ਦਾ ਵੀ ਹੈਗਾ ਤੇ ਦੇਸੀ ਮਾਲ ਤਾਂ ਰੱਖਿਆ ਤੁਸੀਂ?
ਮੈਂ ਕਹਿੰਦਾ ਜੀ ਚਾਰ ਸਾਲ ਦੀ ਗਾਰੰਟੀ, ਇਨਵਰਟਰ ਦੀ ਬੈਟਰੀ, ਪੁਰਾਣੀ ਲਿਆਓ ਨਵੀਂ ਲੈ ਜਾਓ, ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹਾਂਜੀ। ਹੂੰ ਹੂੰ
ਐਲ ਈ ਡੀ ਦੀ ਆਫਰ ਹੈ, ਐਲ ਈ ਡੀ ਛੇ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ, ਬੱਤੀ ਇੰਚ ਦੀ ਐਲ ਈ ਡੀ ਜਿਸ ਦੀ ਇੱਕ ਸਾਲ ਦੀ ਗਾਰੰਟੀ ਰਹੇਗੀ, ਅੱਠ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਤਿੰਨ ਸਾਲ ਦੀ ਗਾਰੰਟੀ ਵਾਲੀ ਬੱਤੀ ਇੰਚ ਦੀ ਐਲ ਈ ਡੀ ਬਿੱਲ ਦੇ ਉੱਪਰ ਰਿਟਰਨ ਦੇ ਵਿੱਚ ਲਿਖ ਕੇ ਦੇਵਾਂਗੇ।
ਹਾਂਜੀ। ਹਾਂਜੀ। ਹੂੰ ਠੀਕ ਹੈ ਜੀ। ਹਾਂਜੀ। ਹੂੰ ਤਿੰਨ ਸਾਲ ਦੀ ਗਾਰੰਟੀ ਵਾਲੀ ਵੀ?
ਤਿੰਨ ਸਾਲ ਦੀ guarantee, smart plus Android, ਅੱਠ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
okay. ਗਾਰੰਟੀ ਦਵਾਂਗੇ, ਵਾਰੰਟੀ ਤਾਂ ਨਹੀਂ ਦਵਾਂਗੇ?
ਵਾਰੰਟੀ ਨਹੀਂ ਜੀ, ਗਾਰੰਟੀ ਵੀ।
ਤੇ ਗਾਰੰਟੀ ਦਊ।
ਇਤਰਾਜ਼ ਕਰਦੇ ਹਾਂ, ਅਗਰ ਕਿਸੇ ਨੇ ਕੂਲਰ ਖਰੀਦਣਾ, ਬਿਲਕੁਲ ਜੀ ਕੂਲਰ ਖਰੀਦਣੇ ਦੀ ਜ਼ਰੂਰਤ ਹੈ, ਸਾਨੂੰ WhatsApp ਤੇ ਮੈਸੇਜ ਕਰੋ, ਕੂਲਰ ਲਿਖ ਦਿਓ, ਅਸੀਂ ਉਸ ਨੂੰ ਫੋਟੋ ਵੀ ਭੇਜਾਂਗੇ, ਬਕਾਇਦਾ ਵੀਡੀਓ ਵੀ ਭੇਜਾਂਗੇ ਤੇ ਰੇਟ ਵੀ ਭੇਜਾਂਗੇ।
ਰੇਟ ਜੈਨੂਅਨ ਐਨ ਵਧੀਆ ਰੇਟ ਹੋਊਗਾ ਜੀ। ਹੂੰ ਹੂੰ ਠੀਕ ਹੈ ਜੀ।
ਪਰ ਸਾਡਾ ਚੈਲੰਜ ਰਹੇਗਾ, ਸਾਡੇ ਤੋਂ ਸਸਤਾ ਕੋਈ ਨਹੀਂ ਦੇ ਸਕਦਾ।
ਹੂੰ
ਹੋਲੀ ਦਾ ਸਪੈਸ਼ਲ ਡਿਸਕਾਊਂਟ ਹੈ।
ਇਹ ਪੂਰਾ ਮਤਲਬ ਕਿ ਚੈਲੰਜ ਹੈ।
ਮੈਂ ਕਹਿੰਦਾ ਜੀ ਪੂਰੇ ਪੰਜਾਬ ਜਾਂ ਪੂਰੇ ਚੰਡੀਗੜ੍ਹ, ਹਰਿਆਣਾ, ਹਿਮਾਚਲ, ਪੂਰੇ ਇੰਡੀਆ ਦਾ ਚੈਲੰਜ ਹੈ, ਸਾਡਾ ਕੂਲਰ ਸਭ ਤੋਂ ਸਸਤਾ ਰਹੇਗਾ।
ਹੂੰ ਲਓ ਜੀ, ਵਾਸ਼ਿੰਗ ਮਸ਼ੀਨਾਂ ਦੇ ਉੱਪਰ ਕਿਹੜੀ ਸਕੀਮ ਲੱਗੂਗੀ ਇਸ ਵਾਰ?
ਵਾਸ਼ਿੰਗ ਮਸ਼ੀਨਾਂ ਤੇ ਇਸ ਵਾਰੀ ਬੜੀ ਭਾਰੀ ਸਕੀਮ ਹੈ ਜੀ। ਵਾਸ਼ਿੰਗ ਮਸ਼ੀਨ ਦੀ ਸ਼ੁਰੂਆਤ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਸੱਤ ਕਿਲੋ ਦੀ ਮਸ਼ੀਨ, ਪੰਜ ਸਾਲ ਮੋਟਰ ਗਾਰੰਟੀ, ਦੋ ਸਾਲ ਕੰਪਲੀਟ ਗਾਰੰਟੀ, ਰਿਟਰਨ ਦੇ ਵਿੱਚ ਲਿਖ ਕੇ ਦਵਾਂਗੇ।
ਹਾਂਜੀ। ਹਾਂਜੀ। ਹੂੰ ਠੀਕ ਹੈ ਜੀ। ਹੂੰ
ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ, ਵਧੀਆ ਸਾਡੇ ਚੈਨਲ ਨੂੰ ਫੋਲੋ ਕਰਕੇ ਆਂਦਾ, ਉਸ ਨੂੰ ਸਮਾਰਟ ਵਾਚ ਇੱਕ ਫ੍ਰੀ ਦਿੱਤੀ ਜਾਏਗੀ।
ਹੂੰ ਆਹ ਗਿਫਟ ਮਿਲੂਗਾ।
ਟੀ ਸੀਰੀਜ਼ ਦੀ ਕੋਈ ਵੀ ਮਸ਼ੀਨ ਸਾਡੇ ਤੋਂ ਬਾਏ ਕਰਦਾ, ਉਸ ਨੂੰ ਇੱਕ ਸਮਾਰਟ ਵਾਚ ਫ੍ਰੀ ਦਿੱਤੀ ਜਾਊਗੀ।
ਹਾਂਜੀ। ਹੂੰ
ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆਣਾ ਪਊਗਾ ਪੱਕਾ ਜੀ।
ਫਾਇਦਾ ਪੱਕਾ ਹੋਊਗਾ ਕਸਟਮਰ ਦਾ?
ਇੱਕ ਟਨ ਦਾ Ac ਰੇਟ ਸੁਣ ਲਓ, ਕਾਪੀ ਪੈਨ ਚੱਕ ਲਓ, ਲਿਖ ਲਓ।
ਹਾਂਜੀ।
ਇੱਕ ਟਨ ਦਾ Ac ਦਸ ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ, ਤਿੰਨ ਸਟਾਰ ਇਨਵਰਟਰ ਵਾਲਾ ਚੌਵੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ ਮਿਲਦਾ।
ਹੂੰ ਇੱਕ ਟਨ ਦਾ Ac.
ਇੱਕ ਟਨ ਦਾ Ac ਚੌਵੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਤਿੰਨ ਸਟਾਰ ਇਨਵਰਟਰ Ac, ਦਸ ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ ਲਟਾਵਾ ਕਮਿਊਨੀਕੇਸ਼ਨ ਤੇ ਲੈ ਕੇ ਜਾਓ।
ਠੀਕ ਹੈ। Inverter ਸੀ। ਤੇ
ਵੀਡੀਓ ਨੂੰ ਸ਼ੇਅਰ ਕਰਕੇ ਆਓ, ਕਮੈਂਟ ਕਰ।
ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਕਹਿੰਦੇ ਜੀ ਹੋਲੀ ਤੇ ਚੌਦਾਂ ਤਰੀਕ ਤੋਂ ਪਹਿਲਾਂ ਇਸ ਹੋਲੀ ਤੇ ਹੋਣਗੇ ਮੁੱਲਾਂਪੁਰ ਇਸ ਗਰੀਬਦਾਸ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਵਾਲਿਆਂ ਦਾ ਇਲੈਕਟ੍ਰੋਨਿਕ ਦਾ ਵੱਡਾ ਸਟੋਰ ਹੈ, ਜਿੱਥੇ ਪਹੁੰਚੇ ਆ ਤੇ ਆਫਰਾਂ ਲੈ ਕੇ ਆਏ ਆ ਨਵੀਆਂ। ਤੇ ਲਟਾਵਾ ਭਾਜੀ ਹੁਣ ਸਾਡੇ ਨਾਲ ਮੌਜੂਦ ਨੇ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਖੰਨਾ ਠੀਕ ਠਾਕ ਜੀ।
ਹੋਰ ਭਾਜੀ ਠੀਕ ਠਾਕ ਹੋ?
ਖੰਨਾ ਟਾਈਮਸ ਟੀਵੀ ਦੇਖਦੇ ਸਾਰੇ ਸਰੋਤਿਆਂ ਦਾ ਤਹਿ ਦਿਲ ਤੋਂ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ।
ਧੰਨਵਾਦ ਜੀ। ਭਾਜੀ ਕਿਹੜੀਆਂ ਆਫਰਾਂ ਸਟਾਰਟ ਕਰਨ ਲੱਗੇ ਹੋ ਇਸ ਵਾਰ ਫੇਰ ਹੋਲੀ ਤੋਂ?
ਬਿਲਕੁਲ ਜੀ, ਇਸ ਵਾਰੀ ਹੋਲੀ ਤੇ ਅਸੀਂ ਕਰ ਦੇਣੇ ਵੱਡੇ ਧਮਾਕੇ।
ਹਾਂਜੀ।
ਹੋਲੀ ਤੇ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ ਇਨਵਰਟਰ ਬੈਟਰੀ, Ac, ਪੱਖੇ, ਕੂਲਿੰਗ ਵਾਸਤੇ ਜਿਵੇਂ ਕੂਲਿੰਗ ਫ੍ਰਿਜ ਹੋ ਗਏ, ਐਵੇਂ ਦੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਸ ਚੀਜ਼ਾਂ ਵਾਸਤੇ ਅਸੀਂ ਸਪੈਸ਼ਲ ਡਿਸਕਾਊਂਟ ਤੇ ਕੰਪਨੀ ਦੀਆਂ ਚੀਜ਼ਾਂ ਲੈ ਕੇ ਆਏ ਹਾਂ।
ਹਾਂਜੀ। ਹੂੰ ਹਾਂਜੀ। ਹਾਂਜੀ। ਹੂੰ ਹਾਂਜੀ ਕੰਪਨੀ ਚੀਜ਼ਾਂ।
ਏਸੀ ਇਸ ਵਾਰੀ ਬੜੇ ਸਸਤੇ ਰੇਟਾਂ ਤੇ ਦੇ ਦੇਣੇ।
ਹੂੰ ਹਾਂਜੀ।
ਇੱਕ ਵਾਰੀ ਅਗਰ ਤੁਸੀਂ ਏਸੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ।
ਹੂੰ
ਕੂਲਰ ਖਰੀਦਣਾ ਚਾਹੁੰਦੇ ਹੋ, ਇਨਵਰਟਰ ਦੀ ਬੈਟਰੀ ਖਰੀਦਣਾ ਚਾਹੁੰਦੇ ਹੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ। ਤੇ ਭਾਈ ਸ਼ੁਰੂਆਤ ਕਿੱਥੋਂ ਕਰੋਗੇ? ਲੱਗਦਾ ਹੈ ਇਨਵਰਟਰ ਵਗੈਰਾ ਪਏ ਨੇ, ਸ਼ੁਰੂਆਤ ਇੱਥੋਂ ਕਰੋਗੇ?
ਆਪ ਬਿਲਕੁਲ ਜੀ, ਬਿਲਕੁਲ ਜੀ, ਇਨਵਰਟਰ ਦੀ ਬੈਟਰੀ।
ਤੇ ਇੱਕ ਵਾਰ ਬਾਹਰ ਨੂੰ ਆ ਕੇ ਦਿਖਾ ਤੋ, ਮਤਲਬ ਕਿ ਕਿਹੜੀ ਕੰਪਨੀ ਦਾ ਇਨਵਰਟਰ ਹੈ ਦੱਸ ਦਿਓ ਵੀ, ਕੰਪਨੀ ਦਾ ਵੀ ਹੈਗਾ ਤੇ ਦੇਸੀ ਮਾਲ ਦਾ ਰੱਖਿਆ ਤੁਸੀਂ।
ਹਾਂਜੀ, ਮੈਂ ਕਹਿੰਦਾ ਜੀ ਚਾਰ ਸਾਲ ਦੀ ਗਾਰੰਟੀ, ਇਨਵਰਟਰ ਦੀ ਬੈਟਰੀ, ਪੁਰਾਣੀ ਲਿਆਓ ਨਵੀਂ ਲੈ ਜਾਓ, ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹਾਂਜੀ। ਹੂੰ ਹੂੰ
ਪੁਰਾਣੀ, ਬਿਲਕੁਲ ਜੀ, ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ ਇਨਵਰਟਰ ਦੀ ਬੈਟਰੀ ਚਾਰ ਸਾਲ ਦੀ ਗਾਰੰਟੀ ਵਾਲੀ, ਪੁਰਾਣੀ ਲਿਆਓ ਨਵੀਂ ਲੈ ਜਾਓ ਜੀ।
ਚਾਰ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ। ਹੂੰ ਅੱਛਾ ਜੀ। ਹਾਂਜੀ, ਕਹਿੰਦੇ ਜੀ ਵੱਡੀ ਆਫਰ ਲਗਾਤੀ, ਪੁਰਾਣਾ ਇਨਵਰਟਰ ਲਿਆਓ ਤੇ ਨਵੀਂ ਲੈ ਜਾਓ ਚਾਰ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਵਿੱਚ। ਦੂਜੀ ਕਿਹੜੀ ਆਫਰ ਹੈ ਜੀ ਆਪਣੀ?
ਚਾਰ ਸਾਲ ਦੀ ਗਾਰੰਟੀ ਵਾਲੀ ਜੀ, ਚਾਰ ਸਾਲ ਦੀ ਗਾਰੰਟੀ ਵਾਲੀ।
ਚਾਰ ਸਾਲ ਦੀ ਗਾਰੰਟੀ ਵੀ ਹੈ
ਜਿਹੜਾ ਇਹ ਚੈਨਲ ਨੂੰ ਦੇਖ ਕੇ ਸ਼ੇਅਰ ਕਰਕੇ ਲਾਈਕ ਕਰਕੇ ਆਊਗਾ, ਉਸ ਨੂੰ ਗਿਫਟ ਵੀ ਦਿੱਤਾ ਜਾਏਗਾ।
ਹਾਂਜੀ। ਹਾਂਜੀ। ਹੂੰ ਤੇ ਗਿਫਟ।
ਐਲਈਡੀ ਦੀ ਆਫਰ ਹੈ।
ਹਾਂਜੀ।
ਐਲਈਡੀ ਛੇ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ, ਬੱਤੀ ਇੰਚ ਦੀ ਐਲਈਡੀ ਜਿਸ ਦੀ ਇੱਕ ਸਾਲ ਦੀ ਗਾਰੰਟੀ ਰਹੇਗੀ।
ਹਾਂਜੀ। ਹੂੰ ਠੀਕ ਹੈ ਜੀ।
ਅੱਠ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਤਿੰਨ ਸਾਲ ਦੀ ਗਾਰੰਟੀ ਵਾਲੀ ਬੱਤੀ ਇੰਚ ਦੀ ਐਲਈਡੀ, ਬਿੱਲ ਦੇ ਉੱਪਰ ਰਿਟਰਨ ਦੇ ਵਿੱਚ ਲਿਖ ਕੇ ਦੇਵਾਂਗੇ।
ਹਾਂਜੀ। ਹੂੰ ਤਿੰਨ ਸਾਲ ਦੀ ਗਾਰੰਟੀ ਵਾਲੀ ਵੀ।
ਤਿੰਨ ਸਾਲ ਦੀ guarantee, smart plus Android, ਅੱਠ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
okay, ਗਾਰੰਟੀ ਦਵਾਂਗੇ, ਵਾਰੰਟੀ ਤਾਂ ਨਹੀਂ ਦਵਾਂਗੇ?
ਵਾਰੰਟੀ ਨਹੀਂ ਜੀ, ਗਾਰੰਟੀ ਵੀ ਜੀ।
ਅੱਛਾ, ਗਾਰੰਟੀ ਦਵਾਂਗੇ ਤਿੰਨ ਸਾਲ ਦੀ। ਠੀਕ ਹੈ ਜੀ। ਆਓ ਭਾਜੀ, ਐਡੇ ਵੱਡੇ ਕੂਲਰ ਇਹ ਕਿਹੜੇ ਕੰਮ ਆਉਂਦੇ ਨੇ?
ਹਾਂਜੀ, ਇਹ ਸਪੈਸ਼ਲ ਜਿਹੜੇ ਸਾਡੇ ਭਰਾ ਟੈਂਟ ਦਾ ਕੰਮ ਕਰਦੇ ਆ ਜਾਂ ਕੋਈ ਫੰਕਸ਼ਨਾਂ, ਵਿਆਹਾਂ ਸ਼ਾਦੀਆਂ ਮੇਲਿਆਂ ਦੇ ਵਿੱਚ ਕੂਲਰ ਲੱਗਦੇ, ਬੜੇ ਬੜੇ ਕੂਲਰ, ਇਸ ਵਾਰੀ ਅਸੀਂ ਵੱਡੇ ਤੋਂ ਵੱਡਾ ਕੂਲਰ ਦੇ ਰਹੇ ਹਾਂ।
ਹਾਂਜੀ। ਹਾਂਜੀ। ਹੂੰ ਹੂੰ
ਇਹ ਕੂਲਰ ਤਿੰਨ ਚਾਰ ਏਸੀਆਂ ਦਾ ਕੰਮ ਕਰੂਗਾ।
ਓਕੇ।
ਜਿਨ੍ਹਾਂ ਨੇ ਮੱਝਾਂ ਦੇ ਗਾਵਾਂ ਦੇ ਫਾਰਮ ਹਾਊਸ ਹੈ ਜਾਂ ਕਿਸੇ ਦੀ ਵੱਡੀ ਦੁਕਾਨ ਹੈ, ਉੱਥੇ ਛੋਟੇ ਕੂਲਰ ਨਹੀਂ ਚੱਲਦੇ, ਇਹ ਵੱਡੇ ਕੂਲਰ ਵੱਡੇ ਡਿਸਕਾਊਂਟ ਦੇ ਵਿੱਚ ਆ।
ਹਾਂਜੀ। ਹਾਂਜੀ। ਹੂੰ ਮੈਂ ਕਿਹਾ ਖੁੱਲੀ ਹਵਾ ਇਹਨਾਂ ਦੀ ਦੂਰ ਤੱਕ।
ਖੁੱਲੀ ਦੂਰ ਤੱਕ ਹਵਾ ਜੀ, ਡਿਸਕਾਊਂਟ ਵੱਡਾ, ਵੱਧ ਤੋਂ ਵੱਧ ਡਿਸਕਾਊਂਟ।
ਹੂੰ ਹੂੰ ਤੇ ਕਿੰਨੇ ਕਿ ਕਿੰਨੇ ਕੇ ਸਟਾਕ ਨੇ ਆਪਣੇ ਕੋਲ ਵੱਡੇ ਕੂਲਰ ਦੇ ਗੱਲ ਕਰੀਏ?
ਬਾਊ ਜੀ ਇੱਕ ਵਾਰੀ ਕੈਮਰਾਮੈਨ ਜੀ ਜਰਾ ਸਟਾਕ ਤੇ ਨਿਗਾਹ ਮਰਾਓ, ਸਾਡੇ ਕੋਲ ਕੂਲਰ ਦਾ ਸਟਾਕ ਬਹੁਤ ਹੈ।
ਹੂੰ ਹਾਂਜੀ।
ਸਾਡੇ ਕੋਲ ਐਵੇਂ ਆ ਵੀ ਬਾਊ ਜੀ ਛੋਟੇ ਵੀ ਹੈਗੇ, ਹਰ ਇੱਕ ਵਰਗ ਦੇ ਕੂਲਰ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਵੱਡੇ ਰੱਖੇ ਹੈਗੇ, ਛੋਟੇ ਵੀ ਹੈਗੇ ਆਪਣੇ ਕੋਲ? ਓਕੇ, ਸਾਰੇ ਤਰ੍ਹਾਂ ਦੇ ਮਿਲੂਗੇ।
ਸਾਡੇ ਕੋਲ ਕੂਲਰ ਦੀ ਸ਼ੁਰੂਆਤ ਦੋ ਹਜ਼ਾਰ ਰੁਪਏ ਤੋਂ ਹੋ ਜਾਂਦੀ ਹੈ।
ਹਾਂਜੀ।
ਉੱਨੀ ਸੌ ਨੱਬੇ ਰੁਪਏ ਦੇ ਵਿੱਚ ਕੂਲਰ।
ਹੂੰ
ਕਿਸੇ ਨੂੰ ਘਰ ਵਾਸਤੇ, ਪੀਜੀ ਵਾਸਤੇ ਛੋਟਾ ਕੂਲਰ ਚਾਹੀਦਾ, ਦੋ ਹਜ਼ਾਰ ਰੁਪਏ ਤੋਂ ਸ਼ੁਰੂਆਤ ਆ।
ਹਾਂਜੀ। ਹੂੰ
ਤੇ ਉਸ ਤੋਂ ਬਾਅਦ ਵੱਡੇ ਤੋਂ ਵੱਡਾ ਕੂਲਰ। ਇੱਕ ਵਾਰੀ ਜਰਾ ਕੈਮਰਾਮੈਨ ਜੀ ਵੱਡੇ ਕੂਲਰ ਤੋਂ ਦਿਖਾਓ ਜਰਾ।
ਇਹਦਾ ਪੱਖਾ ਹੀ ਬਹੁਤ ਵੱਡਾ ਲੱਗਿਆ ਇਹਦੇ ਵਿੱਚ ਹੀ।
ਬਾਊ ਜੀ ਮੈਂ ਕਹਿੰਦਾ ਇੱਕ ਵਾਰੀ ਇੱਕ ਕੂਲਰ ਤਿੰਨ ਏਸੀਆਂ ਦਾ ਕੰਮ ਕਰੇਗਾ ਇਹ ਕੂਲਰ।
ਹੂੰ ਤੇ ਹਨੀ ਪੈਡ ਵਾਲੇ ਆ।
ਹਾਂਜੀ, ਔਰ ਇੰਨਾ ਕੁ ਮਜ਼ਬੂਤ ਕੂਲਰ ਹੈ, ਇਸ ਦੇ ਉੱਪਰ ਚਾਹੇ ਦੋ ਬੰਦੇ ਬਿਠਾ ਦਿਓ, ਤਾਂ ਵੀ ਕੂਲਰ ਨੂੰ ਕੋਈ ਦਿੱਕਤ ਨਹੀਂ ਆਣੇਗੀ, ਬਹੁਤ ਮਜ਼ਬੂਤੀ।
ਮਨੀ ਮਜ਼ਬੂਤੀ ਵੀ ਪੂਰੀ ਹੈ। ਜੇ ਆਪਾਂ ਜੇ ਗੱਲ ਕਰੀਏ ਘਰਾਂ ਵਾਸਤੇ ਵੀ ਕੂਲਰ ਆਪਣੇ ਕੋਲ ਸਾਰੇ ਪਏ ਨੇ ਹਨਾ, ਹਰੇਕ ਤਰ੍ਹਾਂ ਦੀ ਵੈਰਾਈਟੀ ਹੈ।
ਘਰ ਬਿਲਕੁਲ ਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਘਰਾਂ ਵਾਸਤੇ ਛੋਟੇ ਕੂਲਰ, ਇਹ ਦੁਕਾਨਾਂ ਵਾਸਤੇ ਵੱਡੇ, ਹਾਲ ਸ਼ੋਰੂਮਾਂ ਵਾਸਤੇ ਵੱਡੇ ਕੂਲਰ।
ਹੂੰ ਤੇ ਰੇਟ ਕੀ ਹੈ? ਰੇਟ ਕਿੱਥੋਂ ਸਟਾਰਟ ਹੋ ਜਾਂਦੇ ਆ?
ਔਰ ਰੇਟ ਜੀ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ, ਕਿਉਂਕਿ ਸਾਡੇ ਦੂਜੇ ਦੁਕਾਨਦਾਰ ਇਤਰਾਜ਼ ਕਰਦੇ ਅਗਰ ਕਿਸੇ ਨੇ ਕੂਲਰ ਖਰੀਦਣਾ ਹੈ।
ਹੂੰ ਰੇਟ ਜੈਨੂਨ ਐਨ ਵਧੀਆ ਰੇਟ ਹੋਊਗਾ ਜੀ।
ਬਿਲਕੁਲ ਜੀ, ਕੂਲਰ ਖਰੀਦਣੇ ਦੀ ਜ਼ਰੂਰਤ ਹੈ, ਸਾਨੂੰ WhatsApp ਤੇ ਮੈਸੇਜ ਕਰੋ, ਕੂਲਰ ਲਿਖ ਦਿਓ, ਅਸੀਂ ਉਸ ਨੂੰ ਫੋਟੋ ਵੀ ਭੇਜਾਂਗੇ, ਬਕਾਇਦਾ ਵੀਡੀਓ ਵੀ ਭੇਜਾਂਗੇ ਤੇ ਰੇਟ ਵੀ ਭੇਜਾਂਗੇ।
ਹੂੰ ਹੂੰ ਠੀਕ ਹੈ ਜੀ।
ਪਰ ਸਾਡਾ ਚੈਲੰਜ ਰਹੇਗਾ, ਸਾਡੇ ਤੋਂ ਸਸਤਾ ਕੋਈ ਨਹੀਂ ਦੇ ਸਕਦਾ।
ਹੂੰ
ਹੋਲੀ ਦਾ ਸਪੈਸ਼ਲ ਡਿਸਕਾਊਂਟ ਹੈ।
ਇਹ ਪੂਰਾ ਮਤਲਬ ਕਿ ਚੈਲੰਜ ਹੈ।
ਮੈਂ ਕਹਿੰਦਾ ਜੀ ਪੂਰੇ ਪੰਜਾਬ ਜਾਂ ਪੂਰੇ ਚੰਡੀਗੜ੍ਹ, ਹਰਿਆਣਾ, ਹਿਮਾਚਲ, ਪੂਰੇ ਇੰਡੀਆ ਦਾ ਚੈਲੰਜ ਹੈ, ਸਾਡਾ ਕੂਲਰ ਸਭ ਤੋਂ ਸਸਤਾ ਰਹੇਗਾ।
ਹੂੰ ਉਹ ਜੀ, ਵਾਸ਼ਿੰਗ ਮਸ਼ੀਨਾਂ ਦੇ ਉੱਪਰ ਕਿਹੜੀ ਸਕੀਮ ਲੱਗੂਗੀ ਇਸ ਵਾਰ?
ਵਾਸ਼ਿੰਗ ਮਸ਼ੀਨਾਂ ਤੇ ਇਸ ਵਾਰੀ ਬੜੀ ਭਾਰੀ ਸਕੀਮ ਹੈ ਜੀ। ਵਾਸ਼ਿੰਗ ਮਸ਼ੀਨ ਦੀ ਸ਼ੁਰੂਆਤ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਸੱਤ ਕਿਲੋ ਦੀ ਮਸ਼ੀਨ, ਪੰਜ ਸਾਲ ਮੋਟਰ ਗਾਰੰਟੀ, ਦੋ ਸਾਲ ਕੰਪਲੀਟ ਗਾਰੰਟੀ, ਰਿਟਰਨ ਦੇ ਵਿੱਚ ਲਿਖ ਕੇ ਦਵਾਂਗੇ।
ਹਾਂਜੀ ਹਾਂਜੀ। ਹੂੰ ਠੀਕ ਹੈ ਜੀ। ਹੂੰ
ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ, ਵਧੀਆ ਸਾਡੇ ਚੈਨਲ ਨੂੰ ਫੋਲੋ ਕਰਕੇ ਆਂਦਾ, ਉਸ ਨੂੰ ਸਮਾਰਟ ਵਾਚ ਇੱਕ ਫ੍ਰੀ ਦਿੱਤੀ ਜਾਏਗੀ।
ਹੂੰ ਆਹ ਗਿਫਟ ਮਿਲੂਗਾ।
ਟੀ ਸੀਰੀਜ਼ ਦੀ ਕੋਈ ਵੀ ਮਸ਼ੀਨ ਸਾਡੇ ਤੋਂ ਬਾਏ ਕਰਦਾ, ਉਸ ਨੂੰ ਇੱਕ ਸਮਾਰਟ ਵਾਚ ਫ੍ਰੀ ਦਿੱਤੀ ਜਾਊਗੀ।
ਹਾਂਜੀ। ਹੂੰ ਇੰਨਾ ਘੱਟ ਰੇਟ ਲਾਤਾ ਮਸ਼ੀਨ ਦਾ?
ਸੱਤ ਕਿਲੋ ਦੀ ਮਸ਼ੀਨ ਸੱਤ ਛੇ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਪੰਜ ਸਾਲ ਦੀ ਗਾਰੰਟੀ।
ਹਾਂਜੀ।
ਨੌ ਕਿਲੋ ਦੀ ਮਸ਼ੀਨ ਨੌ ਹਜ਼ਾਰ ਨੌ ਸੌ ਨੱਬੇ ਦੇ ਵਿੱਚ, ਨਾਲ ਸਮਾਰਟ ਵਾਚ ਫ੍ਰੀ।
ਇਹਦੇ ਨਾਲ ਵੀ ਸਮਾਰਟ ਵਾਚ ਮਿਲੂਗੀ ਫ੍ਰੀ ਦੇ ਵਿੱਚ?
ਬਿਲਕੁਲ ਜੀ, ਕੰਡੀਸ਼ਨ ਹੈ ਵੀ ਸ਼ੇਅਰ ਕਰਕੇ, ਫੋਲੋ ਕਰਕੇ, ਚੈਨਲ ਨੂੰ ਵਧੀਆ ਕਮੈਂਟ ਕਰਕੇ ਆਣਾ ਪਊਗਾ, ਨਾਲ ਇੱਕ ਸਮਾਰਟ ਵਾਚ ਜਿਹੜੀ ਦਿੱਤੀ ਜਾਊਗੀ, ਜਿਸ ਦੇ ਨਾਲ ਸੱਤ ਬਟੇ ਅਲਟਰਾ ਵਾਚ ਦਿੱਤੀ ਜਾਊਗੀ।
ਹੂੰ ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡੇ ਕੋਲ ਬਾਰਾਂ ਕਿਲੋ ਦੀ ਮਸ਼ੀਨ ਆ ਜਾਂਦੀ ਹੈ ਜੀ।
ਹੂੰ
ਬਾਰਾਂ ਕਿਲੋ ਦੀ ਮਸ਼ੀਨ ਇੱਕ ਵਾਰੀ ਦਿਖਾ ਦਿਓ ਕੈਮਰਾਮੈਨ ਜੀ, ਬਹੁਤ ਖੁੱਲੀ ਡੁੱਲੀ ਮਸ਼ੀਨ, ਇਸ ਟਫਨ ਗਲਾਸ ਹੈ ਜੀ, ਦਸ ਸਾਲ ਦੀ ਗਾਰੰਟੀ ਮੋਟਰ ਦੇ ਨਾਲ, ਤੇਰਾਂ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਬਾਰਾਂ ਕਿਲੋ ਦੀ ਮਸ਼ੀਨ, ਨਾਲੇ ਸ਼ੇਅਰ ਕਰਕੇ ਆ ਜਾਓ, ਸਮਾਰਟ ਵਾਚ ਫ੍ਰੀ।
ਹੂੰ ਤੇ ਭਾਜੀ ਟਫਨ ਗਲਾਸ ਨੇ ਮਸ਼ੀਨਾਂ ਸਾਰੀਆਂ ਇਹ? ਹਾਂਜੀ। ਹੂੰ ਦਸ ਸਾਲ ਦੀ ਮਿਲੂਗੀ ਮੋਟਰ ਗਾਰੰਟੀ ਪੱਕੀ?
ਦਸ ਸਾਲ ਜੀ, ਦਿਖਾਓ ਕੈਮਰਾਮੈਨ ਜੀ, ਦਸ ਸਾਲ ਦੀ ਗਾਰੰਟੀ ਦੇ ਨਾਲ।
ਹੂੰ
ਉਸ ਤੋਂ ਬਾਅਦ ਸਾਡੇ ਕੋਲ L G ਦੀ ਮਸ਼ੀਨ, L G ਦੀ ਮਸ਼ੀਨ ਅੱਠ ਕਿਲੋ ਦੀ ਬਾਰਾਂ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ, ਸੱਤ ਕਿਲੋ ਦੀ ਦਸ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹਾਂਜੀ ਹਾਂਜੀ।
ਇਹ ਰੇਟ ਕਾਪੀ ਪੈਨ ਚੱਕ ਕੇ ਲਿਖ ਲਓ ਅਗਰ ਤੁਸੀਂ ਵਾਸ਼ਿੰਗ ਮਸ਼ੀਨ ਲੈਣਾ ਚਾਹੁੰਦੇ ਹੋ।
ਤੇ ਪਹੁੰਚਣਾ ਕਿੱਥੇ ਹੈ? ਲਟਾਵਾ communication, Mullanpur, Garibdas.
New Chandigarh, opposite I C I C I bank ਜੀ। ਬਿਲਕੁਲ ਜੀ, ਸਾਡੇ ਕੋਲ Ac ਸਾਰੀ ਕੰਪਨੀਆਂ ਦੇ ਹੁੰਦੇ।
ਸਕੀਮਾਂ ਕਿਹੜੀਆਂ ਫਿਰ Ac ਦੇ ਉੱਪਰ ਇਸ ਵਾਰ?
ਸਕੀਮਾਂ ਜੀ, ਪ੍ਰਾਈਸ ਅਗਰ ਤੁਹਾਨੂੰ Ac ਦਾ ਚਾਹੀਦਾ, ਕਿਸੇ ਨੇ ਲੋਇਡ ਦਾ Ac ਲੈਣਾ, ਵੋਲਟਾਸ ਦਾ ਲੈਣਾ, Blue Star, L G, T Series, Godrej, ਸਾਨੂੰ WhatsApp ਤੇ ਹਾਈ ਲਿਖ ਕੇ, ਉਸ ਕੰਪਨੀ ਦਾ ਨਾਮ ਲਿਖ ਕੇ ਸਾਡੇ ਤੋਂ ਪ੍ਰਾਈਸ ਪੁੱਛ ਲਓ।
ਹੂੰ ਹਾਂਜੀ। ਹੂੰ
ਮਾਰਕੀਟ ਨਾਲੋਂ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਏ ਦਾ ਫਾਇਦਾ ਕਸਟਮਰ ਦਾ ਕਰਾਵਾਂਗੇ, ਪਰ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆਣਾ ਪਊਗਾ।
ਹੂੰ ਤੇ ਫਾਇਦਾ ਪੱਕਾ ਹੋਊਗਾ ਕਸਟਮਰ ਦਾ?
ਪੱਕਾ ਜੀ। ਇੱਕ ਟਨ ਦਾ Ac, ਰੇਟ ਸੁਣ ਲਓ, ਕਾਪੀ ਪੈਨ ਚੱਕ ਲਓ, ਲਿਖ ਲਓ।
ਹਾਂਜੀ।
ਇੱਕ ਟਨ ਦਾ Ac, ਦਸ ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ, ਤਿੰਨ ਸਟਾਰ ਇਨਵਰਟਰ ਵਾਲਾ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ ਮਿਲਦਾ।
ਹੂੰ ਇੱਕ ਟਨ ਦਾ Ac?
ਇੱਕ ਟਨ ਦਾ Ac।
ਠੀਕ ਹੈ।
ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਤਿੰਨ ਸਟਾਰ ਇਨਵਰਟਰ Ac, ਦਸ ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ ਲਟਾਵਾ ਕਮਿਊਨੀਕੇਸ਼ਨ ਤੇ ਲੈ ਕੇ ਜਾਓ।
Inverter ਸੀ। ਤੇ
ਵੀਡੀਓ ਨੂੰ ਸ਼ੇਅਰ ਕਰਕੇ ਆਓ, ਕਮੈਂਟ ਕਰਕੇ ਆਓ, ਵਧੀਆ ਵਧੀਆ ਤੁਹਾਨੂੰ ਇੱਥੇ ਲਟਾਵਾ ਕਮਿਊਨੀਕੇਸ਼ਨ ਤੇ ਦਿੱਤਾ ਜਾਏਗਾ।
ਤੇ ਕਿੰਨੇ ਟਨ ਤੱਕ Ac ਆਪਣੇ ਕੋਲ ਮਿਲਣਗੇ ਜੇ ਗੱਲ ਕਰੀਏ?
ਬਾਊ ਜੀ, ਸਾਡੇ ਕੋਲ ਡੇਢ ਟਨ, ਤਿੰਨ ਸਟਾਰ, ਪੰਜ ਸਟਾਰ, ਇਨਵਰਟਰ, ਨਾਨ ਇਨਵਰਟਰ, ਦੋ ਟਨ, ਇਹ ਸਾਰੇ Ac ਸਾਡੇ ਕੋਲ ਜ਼ਰੂਰ ਹੁੰਦੇ ਆ ਜੀ।
ਹਾਂਜੀ ਹੂੰ ਸਾਰੇ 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 ਤਰ੍ਹਾਂ ਦੇ ਮਿਲਣਗੇ ਮਤਲਬ।
ਅਗਰ ਕੋਈ ਦੂਰ ਪਾਰ ਤੋਂ ਬੰਦਾ ਆਣਾ ਚਾਹੁੰਦਾ, ਸਾਨੂੰ ਫੋਨ ਨਹੀਂ ਕਰਦਾ ਜਾਂ ਅਸੀਂ ਨਹੀਂ ਚੱਕਦੇ, ਤਾਂ WhatsApp ਤੇ ਮੈਸੇਜ ਕਰ ਦਿਓ, ਰਿਪਲਾਈ ਹਰ ਕਸਟਮਰ ਨੂੰ ਕੀਤਾ ਜਾਏਗਾ
ਹਾਂਜੀ। ਹੂੰ ਹੂੰ ਤੇ ਨੀਚੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਹੋ।
ਜੀ।
ਲਟਾਵਾ ਕਮਿਊਨੀਕੇਸ਼ਨ ਵਾਲੇ ਦੇ ਗੋਡਾਊਨ ਦੇ ਵਿੱਚ ਪਹੁੰਚ ਗਏ, ਫਰਿੱਜਾਂ ਦਾ ਪੂਰਾ ਭੰਡਾਰ ਲੱਗਿਆ ਹੋਇਆ। ਬਾਈ ਜੀ, ਸਾਰੀਆਂ ਫਰਿੱਜਾਂ ਮਿਲਣਗੀਆਂ ਆਪਣੇ ਕੋਲ ਜੀ?
ਸਪੈਸ਼ਲ ਸਕੀਮ, ਸਪੈਸ਼ਲ ਡਿਸਕਾਊਂਟ ਲਟਾਵਾ ਕਮਿਊਨੀਕੇਸ਼ਨ ਤੇ ਇਸ ਵਾਰ ਹੋਲੀ ਤੇ ਮਿਲਣਾ।
ਹਾਂਜੀ। ਹੂੰ
ਟੀ ਸੀਰੀਜ਼ ਦਾ ਇੱਕ ਸੌ ਨੱਬੇ ਲੀਟਰ ਬਾਊ ਜੀ, ਇੱਕ ਸੌ ਨੱਬੇ ਲੀਟਰ, ਦਸ ਸਾਲ ਕੰਪਰੈਸ਼ਰ ਵਾਰੰਟੀ ਦੇ ਨਾਲ ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਮਿਲਣਾ।
ਹਾਂਜੀ ਦਸ ਹਜ਼ਾਰ ਨੌ ਸੌ ਨੱਬੇ ਦੇ ਵਿੱਚ।
ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ।
ਹਾਂਜੀ।
ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਦਾ, ਵਧੀਆ ਕਮੈਂਟ ਕਰਦਾ, ਨਾਲੇ ਸਮਾਰਟ ਵਾਚ ਸਾਡੇ ਤੋਂ ਲੈਣੀ ਨਾ ਭੁੱਲਿਓ, ਕਹਿ ਕੇ ਲੈ ਕੇ ਜਾਇਓ।
ਹੂੰ ਹੂੰ ਇਹ ਲੈ ਕੇ ਜਾਣੀ ਪੈਣੀ ਹੈ।
ਵੀਡੀਓ ਨੂੰ ਸ਼ੇਅਰ ਕਰ ਦਿਓ। ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਸਮਾਰਟ ਵਾਚ ਦੇ ਨਾਲ ਫ੍ਰਿਜ ਇੱਕ ਸੌ ਨੱਬੇ ਲੀਟਰ ਦਾ।
ਸਮਾਰਟ ਵਾਚ ਨਾਲ ਲੈ ਕੇ ਜਾਣੀ ਪੈਣੀ ਹੈ। ਹੂੰ
ਉਸ ਤੋਂ ਬਾਅਦ ਕੈਮਰਾਮੈਨ ਜੀ, ਸਾਡੇ ਕੋਲ ਵੋਲਟਾਸ ਦੇ, ਸਾਡੇ ਕੋਲੇ L G ਦੇ, ਸਾਡੇ ਕੋਲੇ ਕੈਲਵੀਨੇਟਰ ਦੇ, ਸਾਡੇ ਕੋਲੇ ਲਿਬੇਅਰ ਦੇ, ਇਸ ਤਰ੍ਹਾਂ ਦੇ ਮਤਲਬ ਕਿ ਅਦਰ ਬ੍ਰਾਂਡ ਸਾਡੇ ਕੋਲੇ ਸਾਰੇ ਮਿਲਦੇ ਆ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਬਟ ਦਸ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਟੀ ਸੀਰੀਜ਼ ਦਾ ਇੱਕ ਸੌ ਨੱਬੇ ਲੀਟਰ ਦਾ ਫ੍ਰਿਜ, ਨਾਲੇ ਸਮਾਰਟ ਵਾਚ ਫ੍ਰੀ।
ਹੂੰ ਹੂੰ ਭਾਈ, ਚਿਮਨੀ ਵੀ ਰੱਖੀ ਹੋਈ ਹੈ ਸਾਰੀਆਂ ਆਪਣੇ ਸ਼ੋਅ ਦੇ ਵਿੱਚ ਹੀ?
ਹਾਂਜੀ ਹਾਂਜੀ, ਸਾਡੇ ਕੋਲੇ ਚਿਮਨੀਆਂ ਬਹੁਤ ਵਧੀਆ ਹੁੰਦੀਆਂ।
ਹਾਂਜੀ।
ਸਾਡੇ ਕੋਲੇ ਚਿਮਨੀਆਂ ਦੀ ਰੇਂਜ ਚੁਹੱਤਰ ਸੌ ਨੱਬੇ ਰੁਪਏ ਦੇ ਵਿੱਚ ਚਿਮਨੀ।
ਹਾਂਜੀ। ਹੂੰ
ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਸ ਨੂੰ ਨਾਲ ਗਿਫਟ ਦਿੱਤਾ ਜਾਏਗਾ smart watch.
ਹਾਂਜੀ। ਹੂੰ
Video share, like, comment ਕਰਕੇ ਆ ਜਾਓ।
ਹੂੰ
ਚਿਮਨੀ ਸਨਸ਼ਾਈਨ ਕੰਪਨੀ ਦੀ ਦੋ ਸਾਲ ਕੰਪਲੀਟ ਗਾਰੰਟੀ, ਲਾਈਫ ਟਾਈਮ ਮੋਟਰ ਗਾਰੰਟੀ, ਸੱਤ ਹਜ਼ਾਰ ਚਾਰ ਸੌ ਨੱਬੇ ਦੇ ਵਿੱਚ।
ਹਾਂਜੀ। ਹੂੰ ਤੇ ਭਾਈ, ਚੁੱਲ੍ਹੇ ਵੀ ਰੱਖੇ ਹੋਏ, ਗੈਸ ਚੁੱਲ੍ਹੇ ਆਪਾਂ?
ਚੁੱਲ੍ਹੇ ਜੀ, ਚੁੱਲ੍ਹੇ ਸਾਡੇ ਕੋਲ ਬਹੁਤ ਵੈਰਾਈਟੀ ਹੈ ਜੀ।
ਓਕੇ।
ਇਸ ਤਰ੍ਹਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ, ਪਰ ਸਾਡੇ ਕੋਲ ਚੁੱਲ੍ਹਿਆਂ ਦੀ ਬਹੁਤ ਵੈਰਾਈਟੀ ਹੈ।
ਹੂੰ
ਚੁੱਲ੍ਹੇ ਸਾਡੇ ਕੋਲ ਇੱਕ ਤੋਂ ਇੱਕ, ਸਸਤੇ ਤੋਂ ਸਸਤਾ, ਸਸਤਾ ਦੇਣਾ ਲਟਾਵਾ ਕਮਿਊਨੀਕੇਸ਼ਨ ਦੀ ਜ਼ਿੰਮੇਵਾਰੀ ਹੈ।
ਤੇ ਇੱਕ ਵਾਰ ਪਹੁੰਚਣਾ ਪਊਗਾ ਇੱਥੇ ਮੁੱਲਾਂਪੁਰ ਗਰੀਬਦਾਸ, ਕਹਿੰਦੇ ਜੀ ਆਈਸੀਆਈਸੀਆਈ ਬੈਂਕ ਦੇ ਬਿਲਕੁਲ ਸਾਹਮਣੇ ਲਟਾਵਾ ਕਮਿਊਨੀਕੇਸ਼ਨ ਹੈ।
ਜੀ ਬਿਲਕੁਲ ਜੀ।
ਭਾਜੀ ਇੱਥੇ ਮੌਜੂਦ ਹੋਣਗੇ, ਹਰੇਕ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਤੁਹਾਨੂੰ ਮਿਲੂਗਾ।
ਇਸ ਵਾਰੀ Ac ਖਰੀਦਣਾ, ਪੱਖਾ ਖਰੀਦਣਾ, ਫ੍ਰਿਜ ਖਰੀਦਣਾ, ਇਨਵਰਟਰ ਦੀ ਬੈਟਰੀ ਖਰੀਦਣੀ ਹੈ, ਇਹ ਵੀਡੀਓ ਦੇਖ ਲਓ ਐਂਡ ਤੱਕ।
ਹਾਂਜੀ। ਹੂੰ ਹਾਂਜੀ। ਹਾਂਜੀ।
ਸਾਡੇ ਰੇਟ ਸਭ ਤੋਂ ਸਸਤੇ ਹੋਣ ਵਾਲੇ ਹੈ।
ਹਾਂਜੀ।
ਇਹ ਵੀਡੀਓ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ।
ਹੂੰ
ਕਾਪੀ ਪੈਨ ਚੱਕ ਕੇ ਰੇਟ ਲਿਖ ਲਓ।
ਹਾਂਜੀ।
ਅਗਰ ਨਹੀਂ ਕੁਝ ਸਮਝ ਆਂਦਾ, ਸਾਡੇ ਨੰਬਰ ਸਕਰੀਨ ਤੇ ਚੱਲ ਰਹੇ ਹੈ, ਸਾਨੂੰ WhatsApp ਤੇ ਹਾਈ ਦਾ ਮੈਸੇਜ ਕਰਕੇ ਜਿਸ ਚੀਜ਼ ਦਾ ਰੇਟ ਪੁੱਛਣਾ, ਰੇਟ ਪੁੱਛ ਲਓ।
ਹਾਂਜੀ। ਹਾਂਜੀ।
ਅਸੀਂ ਹਰ ਇੱਕ ਕਸਟਮਰ ਨੂੰ ਰਿਪਲਾਈ ਜ਼ਰੂਰ ਦਵਾਂਗੇ।
ਹਾਂਜੀ।
ਸਾਡੇ ਕੋਲੇ ਸਪੈਸ਼ਲ ਪੱਖੇ ਦੇ ਸਕੀਮ ਇੱਕ ਦੋ ਸਾਲ ਦੀ ਗਾਰੰਟੀ ਵਾਲਾ ਪੱਖਾ ਅੱਠ ਸੌ ਨੱਬੇ ਰੁਪਏ ਦੇ ਵਿੱਚ, piece to piece replacement guarantee.
ਹੂੰ। ਦੋ ਸਾਲ ਦੀ ਗਾਰੰਟੀ ਵਾਲਾ ਪੱਖਾ ਅੱਠ ਸੌ ਨੱਬੇ ਦੇ ਵਿੱਚ।
ਦੋ ਸਾਲ ਦੀ। ਵੀਡੀਓ ਸ਼ੇਅਰ ਕਰਕੇ, ਕਮੈਂਟ ਕਰਕੇ ਸਾਨੂੰ ਦਿਖਾ ਦਿਓ, ਤੁਹਾਨੂੰ ਅੱਠ ਸੌ ਨੱਬੇ ਦੇ ਵਿੱਚ ਪੱਖਾ ਦਿੱਤਾ ਜਾਊਗਾ।
ਹੂੰ ਹੂੰ ਤੇ ਜਿਹੜੇ ਨੰਬਰ ਨੇ, ਨੰਬਰ ਇੱਕ ਵਾਰ ਦੱਸ ਦਿਓ।
ਨੰਬਰ ਸੁਣੋ, ਤਿਹੱਤਰ ਪਚਵੰਜਾ ਤੇਤੀ ਸਤੱਤਰ ਚੁਤਾਲੀ।
ਹੂੰ
WhatsApp ਤੇ ਵੀ ਇਹੀ ਹੈ, ਮੇਰਾ ਇੱਕੋ ਇੱਕ ਨੰਬਰ ਹੈ।
ਹਾਂਜੀ।
ਅਗਰ ਕਾਲ ਨਹੀਂ ਚੱਕੀ ਜਾਂਦੀ, WhatsApp ਤੇ ਹਾਈ ਦਾ ਮੈਸੇਜ ਕਰਕੇ ਜੋ ਚੀਜ਼ ਪੁੱਛਣੀ ਹੈ ਔਰ ਆਪ ਪ੍ਰੋਡਕਟ ਲਿਖ ਦਿਓ, ਤੁਹਾਨੂੰ ਜ਼ਰੂਰ ਰੇਟ ਦੱਸਿਆ ਜਾਏਗਾ, ਸਭ ਤੁਹਾਨੂੰ ਅਟੈਂਡ ਕੀਤਾ ਜਾਏਗਾ।
ਹਾਂਜੀ। ਹੂੰ ਠੀਕ ਹੈ ਜੀ। ਸੋ ਦੇਖਿਆ ਪੂਰੀ ਵੀਡੀਓ ਦੇ ਵਿੱਚ, ਜਿੱਥੇ ਤੁਹਾਨੂੰ ਕੂਲਰ ਹੋਣ, ਬਾਹਰ ਵੱਡੇ ਜੰਬੋ ਕੂਲਰ ਲੱਗੇ ਹੋਏ ਨੇ, Ac ਹੋਣ, ਫਰਿੱਜਾਂ ਹੋਣ, ਜੇ ਗੱਲ ਕਰੀਏ ਹਰੇਕ ਤਰ੍ਹਾਂ ਦਾ ਇਲੈਕਟ੍ਰੋਨਿਕ ਦਾ ਸਮਾਨ, ਜਿੱਦਾਂ ਵੀ ਇਨਵਰਟਰ ਹੋ ਗਏ, ਪੱਖੇ ਹੋ ਗਏ, ਮਤਲਬ ਕਿ ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ, ਮੋਬਾਈਲ ਫੋਨ ਤੱਕ ਹਰੇਕ ਚੀਜ਼ ਮਿਲੂਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਗਿਫਟ ਵੀ ਦਿੱਤੇ ਜਾਣਗੇ ਤੇ ਜਲਦੀ ਤੋਂ ਜਲਦੀ ਪਹੁੰਚੋ ਲਟਾਵਾ ਕਮਿਊਨੀਕੇਸ਼ਨ, ਮੁੱਲਾਂਪੁਰ ਗਰੀਬਦਾਸ।